ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਹਾਂਜੀ ਮਾਨੂ ਭਾਜੀ, ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਐਡਾ ਵੱਡਾ ਦਿਨ ਹੈਗਾ ਵਾ, ਦੂਸਰੀ ਦੀਵਾਲੀ ਆਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਬਹੁਤ ਵੱਡਾ ਔਰ ਸੁਭਾਗਾ ਵਾਲਾ ਦਿਨ ਵਾ, ਜਿਹੜਾ ਕਿ ਸਾਨੂੰ ਅੱਜ ਇਸ ਯੁੱਗ ਦੇ ਵਿੱਚ, ਜਿਹੜਾ ਸਾਡਾ ਯੁੱਗ ਚੱਲ ਰਿਹਾ, ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਕਿ ਪੰਜ ਸੌ ਸਾਲਾਂ ਬਾਅਦ ਭਗਵਾਨ ਰਾਮ ਜੀ ਆਪਣੇ ਸਥਾਨ ਤੇ ਵਿਰਾਜਮਾਨ ਹੋਏ ਆ।
ਹੋਰ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਦੀਪ ਤੇ ਆਪਣਾ ਅ, ਤੇਲ ਦੀਪਕ ਵੀ ਚੱਲਣਗੇ ਸਾਰੇ ਪਾਸੇ?
ਦੇਖੋ, ਜਦੋਂ ਜਦੋਂ ਚੌਦਾਂ ਸਾਲਾਂ ਬਾਅਦ ਭਗਵਾਨ ਰਾਮ ਜੀ ਬਨਵਾਸ ਕੱਟ ਕੇ ਆਏ ਸੀ, ਉਦੋਂ ਹਿੰਦੁਸਤਾਨ ਦੀ ਜਨਤਾ ਨੇ, ਉਹਨਾਂ ਦਾ ਪਬਲਿਕ ਨੇ ਤੇ ਸੰਗਤ ਨੇ ਸਵਾਗਤ ਕੀਤਾ ਸੀ ਦੀਪਮਾਲਾ ਕਰਕੇ। ਤੇ ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੰਜ ਸੌ ਸਾਲਾਂ ਬਾਅਦ ਭਗਵਾਨ ਰਾਮ ਜੀ ਆਏ ਆ, ਉਹ ਦੀਵਾਲੀ ਤੋਂ ਇਹ ਦੀਵਾਲੀ ਵੱਡੀ ਹੋਣੀ ਚਾਹੀਦੀ ਆ ਔਰ ਸਾਰਿਆਂ ਨੂੰ ਇਸ- ਸਾਰਿਆਂ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ ਇਸ ਚੀਜ਼ ਦੀ।
ਜਿਵੇਂ ਕਿ ਹਰੇਕ ਪਾਸੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਰੇਕ ਪਾਸੇ ਨਾਰੇ ਲੱਗ ਰਹੇ ਆ, ਇਹਦੇ ਵਾਸਤੇ ਸਾਰੀ ਦੁਨੀਆ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਨਾਰੇ ਸ਼ੁਰੂ ਤੋਂ ਲੱਗਦੇ ਸੀ, ਪਰ ਮੈਂ ਜੋ ਅੱਜ ਉਤਸ਼ਾਹ ਦੇਖਿਆ ਵਾ ਔਰ ਜੋ ਸੰਗਤ ਦੇ ਵਿੱਚ ਉਤਸ਼ਾਹ ਦੇਖਿਆ ਵਾ, ਜੇ ਇਹ ਇਹ- ਇਸ ਚੀਜ਼ ਨੂੰ ਕਿ ਭਗਵਾਨ ਰਾਮ ਜੀ ਦਾ ਜਦੋਂ ਮੰਦਿਰ ਬਣਨ ਬਣਿਆ ਵਾ, ਉਹਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਵਾ। ਤੁਸੀਂ ਦੇਖੋ, ਪਬਲਿਕ ਚਾਰ ਸਵੇਰੇ ਗਿਆਰਾਂ ਵਜੇ ਦੇ ਆ ਕੇ ਬੈਠੀ ਹੋਈ ਸੰਗਤ ਹੱਲੇ ਤੱਕ ਬੈਠੀ, ਚਾਰ ਵਜਣ ਨੂੰ ਆ ਗਏ ਆ। ਬਹੁਤ ਚਾਅ ਵਾ ਲੋਕਾਂ ਨੂੰ।
ਜਿਵੇਂ ਕਿ ਸਾਰੇ ਪਾਸੇ ਲੰਗਰ, ਚਾਹ ਪਾਣੀ, ਚਾਹ ਪਕੌੜੇ, ਪਕੌੜੇ, ਹਰ ਬੜਾ ਕੁਛ ਹਰੇਕ ਨੇ ਸੇਵਾ ਕਰ ਰਹੇ ਆ, ਔਰ ਮੋਦੀ ਜੀ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਮੋਦੀ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਦੇ ਰਾਜ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਦਸ ਸਾਲ ਦੇ ਰਾਜ ਦੇ ਵਿੱਚ ਉਹਨਾਂ ਨੇ ਆਪਣੇ ਆਪ- ਆਪਣੇ ਤੇ ਯਸ਼ ਦਾ ਤਿ- ਤਿਲਕ ਲਗਵਾਇਆ ਵਾ, ਇਹਦੇ ਲਈ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਔਰ ਸਾਰੀ ਸੰਗਤ ਦਾ ਔਰ ਸਾਰੀ ਹਿੰਦੁਸਤਾਨ ਦੀ ਜਨਤਾ ਦਾ ਮੈਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਧਾਈ ਦਿੰਦਾ ਕਿ ਇਸ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ, ਕਿ ਪਰਮਾਤਮਾ ਇਦਾਂ ਹੀ ਭਗਵਾਨ ਰਾਮ ਜੀ ਸਾਡੇ ਤੇ ਕਿਰਪਾ ਬਣਾਈ ਰੱਖਣ।
ਮੈਸੇਜ ਕੀ ਹੈਗਾ?
ਮੈਸੇਜ ਇਹ ਹੈ ਸਾਰਿਆਂ ਨੂੰ, ਅੱਜ ਜਿਹੜੀ ਦੀਵਾਲੀ ਆ, ਦੀਵਾਲੀ ਦੇ ਰੂਪ 'ਚ ਇਹਨੂੰ ਮਨਾਉਣਾ ਚਾਹੀਦਾ ਤਿਉਹਾਰ ਨੂੰ, ਔਰ ਮਨਾ ਵੀ ਲਿਆ ਲੋਕ। ਮੈਂ ਬਾਜ਼ਾਰ ਦੇ ਵਿੱਚ ਦੇਖਿਆ ਕਿ ਅੱਜ ਇੱਕ ਬੰਦੇ ਨੂੰ ਪੁੱਛਿਆ, ਵਪਾਰੀ ਨੂੰ, ਝੰਡੇ ਵਾਲੇ ਨੂੰ, ਕਹਿੰਦਾ ਇੱਕ ਲੱਖ ਪੈਂਹਠ ਹਜ਼ਾਰ ਝੰਡਾ ਸੀ ਲੁਧਿਆਣੇ ਵਿੱਚ ਆਇਆ ਵਾ ਤੇ ਝੰਡਾ ਨਹੀਂ ਮਿਲ ਰਿਹਾ। ਹਿਸਾਬ ਲਾ ਲਓ, ਇੰਨੀ ਲੋਕਾਂ 'ਚ ਚਾਅ ਵਾ, ਇੰਨਾ ਚਾਅ ਹੈਗਾ।
ਮੈਸੇਜ ਕੀ ਹੈਗਾ ਵਾ?
ਮੈਸੇਜ ਮੇਰਾ, ਅੱਜ ਐਡਾ ਵੱਡਾ ਦਿਨ ਹੈਗਾ ਜੀ, ਇਸ ਦਿਨ ਦੇ ਉੱਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਆਪਣੇ ਲੁਧਿਆਣੇ ਵਾਸੀਆਂ ਨੂੰ ਮੁਬਾਰਕਾਂ ਦਿੰਦਾ ਹਾਂ ਔਰ ਉਹਨਾਂ ਨੂੰ ਮੈਂ ਇੱਕ ਗੱਲ ਕਵਾਂਗਾ, ਅਯੋਧਿਆ ਮੇ ਆਨੰਦ ਛਾਇਆ, ਰਾਮ ਭਗਤੋਂ ਨੇ ਮੰਦਿਰ ਬਣਾਇਆ। ਅਯੋਧਿਆ ਮੇ ਆਨੰਦ ਛਾਇਆ, ਰਾਮ ਭਗਤੋਂ ਨੇ ਮੰਦਿਰ ਬਣਾਇਆ। ਉਹ ਗੜੀ ਆਨੇ ਲਗੀ, ਮਸਤੀ ਛਾਨੇ ਲਗੀ, ਸਾਰੇ ਦੇਸ਼ ਨੇ ਉਤਸਵ ਮਨਾਇਆ।
राम भक्तों ने मंदिर बनाया, राम भक्तों ने अयोध्या सजाई बड़ी, ओ राम भक्तों ने अयोध्या सजाई बड़ी। पाँच सौ सालों की लंबी लड़ाई लड़ी, ओ पाँच सौ सालों की लंबी लड़ाई लड़ी। बाईस जनवरी को शुभ दिन आया, राम भक्तों ने मंदिर बनाया, राम भक्तों ने। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਅੱਜ ਸਭ ਨੂੰ ਵਧਾਈ ਦੇਣਾ ਚਾਹਾਂਗੇ, ਸਾਰੇ ਸਮਾਜ ਨੂੰ, ਸਾਰੇ ਨਗਰ ਵਾਸੀਆਂ ਨੂੰ, ਕਿਉਂਕਿ ਰਾਮਚੰਦਰ ਜੀ ਦੀ ਪ੍ਰਾਣ ਪ੍ਰਤੀਸ਼ਠਾ ਹੈ, ਇਸ ਲਈ।
ਜਿਵੇਂ ਕਿ ਹਰੇਕ ਪਾਸੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੈ ਆਪਾਂ ਵੀ ਜੈ ਸ਼੍ਰੀ ਰਾਮ ਕਵਾਂਗੇ।
ਮੈਸੇਜ ਕੀ ਹੈਗਾ ਹੋਰਾਂ ਵਾਸਤੇ?
ਹੋਰਾਂ ਵਾਸਤੇ ਸੰਦੇਸ਼ਾ ਇਹੀ ਹੈ ਕਿ ਸਾਡੇ ਰਾਮ ਜਨ ਕਿੰਨੇ ਸਾਲਾਂ ਬਾਅਦ ਉਹਨਾਂ ਦੀ ਪ੍ਰ- ਪ੍ਰਾਣ ਪ੍ਰਤੀਸ਼ਠਾ ਹੋਈ, ਪੰਜ ਸੌ ਸਾਲ ਬਾਅਦ, ਔਰ ਸਾਡੇ ਲਈ ਇਹ ਦੀਵਾਲੀ ਤੋਂ ਘੱਟ ਨਹੀਂ ਹੈ। ਅੱਜ ਸਾਰਿਆਂ ਦੀ ਦੀਵਾਲੀ, ਅੱਜ ਸਾਰਿਆਂ ਦੇ ਘਰੇ ਰੌਣਕ ਲੱਗਣੀ ਚਾਹੀਦੀ ਹੈ, ਦੀਪਕ ਜਗਣੇ ਚਾਹੀਦੇ ਨੇ। ਇਹੀ ਸੰਦੇਸ਼ ਹੈ ਮੇਰਾ ਸਭ ਨੂੰ, ਪ੍ਰਭੂ ਰਾਮ ਜੀ ਦੀ ਮਹਿਮਾ ਕਰਨ, ਰਾਤੀ ਦੀਪਕ ਜਗਾਨ, ਦੀਪਾਵਲੀ ਵਾਲੇ।
ਅੱਜ ਐਡਾ ਵੱਡਾ ਦਿਨ ਹੈਗਾ, ਇਹਦੇ ਬਾਰੇ ਕੀ ਕੀ ਕਹਿਣਾ ਚਾਹੋਗੇ ਜੀ?
ਵਧਾਈਆਂ ਬਹੁਤ ਬਹੁਤ ਸਾਰਿਆਂ ਨੂੰ।
ਜਿਵੇਂ ਕਿ ਅੱਜ ਮਨੂ ਅਰੋੜਾ ਜੀ ਵੱਲੋਂ ਇੰਨਾ ਅੱਛਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਔਰ ਲੰਗਰ ਵੀ ਲਗਾਇਆ ਜਾਂਦਾ, ਇਹਦੇ ਵਾਸਤੇ ਕੀ ਮੈਸੇਜ?
ਧਰਮਾਂ ਨਾਲ ਜੁੜਨਾ ਚਾਹੀਦਾ ਸਾਰੇ ਹਿੰਦੂ ਸਮਾਜ ਨੂੰ, ਬਲਕਿ ਸਾਰੀ ਪਬਲਿਕ ਨੂੰ ਜੁੜਨਾ ਚਾਹੀਦਾ ਹੈ। ਜਿਸ ਤਰ੍ਹਾਂ ਮੰਨੂ ਅਰੋੜਾ ਜੀ ਨੇ ਇੰਨਾ ਵੱਡਾ ਕੰਮ ਕੀਤਾ ਹੈਗਾ, ਸਾਰਿਆਂ ਨੂੰ ਮੈਂ ਇਹੀ ਕਵਾਂਗੀ, ਸੰਦੇਸ਼ ਦੇਵਾਂਗੀ ਕਿ ਤੁਸੀਂ ਵੀ ਅੱਗੇ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ।
ਹਾਂਜੀ ਜੀ, ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਇਤਨਾ ਅੱਛਾ ਸੀ ਕਿ ਇਹ ਦਿਨ ਰੋਜ਼-ਰੋਜ਼ ਆਏ ਔਰ ਬਾਰ-ਬਾਰ ਆਏ।
ਮੈਸੇਜ ਕੀ ਹੈਗਾ?
ਜੈ ਸ਼੍ਰੀ ਰਾਮ।
ਹਾਂਜੀ,
ਹਾਂਜੀ, ਰਾਮ ਰਾਮ ਜੀ, ਜੋਤੀ ਜੀ।
ਅੱਜ ਮਨੂ ਅਰੋੜਾ ਜੀ ਵੱਲੋਂ ਇੰਨਾ ਅੱਛਾ ਅਹ, ਪ੍ਰੋਗਰਾਮ ਕੀਤਾ ਜਾ ਰਿਹਾ ਵਾ, ਲੰਗਰ ਵੀ ਲਗਾਇਆ ਜਾਂਦਾ, ਇਹਦੇ ਵਾਸਤੇ ਕੀ ਕਹਿਣਾ ਚਾਹੋਗੇ? ਅੱਜ ਐਡਾ ਵੱਡਾ ਦਿਨ ਹੈਗਾ, ਅਯੋਧਿਆ ਦਾ ਦਿਨ ਹੈਗਾ, ਜੈ ਸ਼੍ਰੀ ਰਾਮ ਹੋ ਰਿਹਾ, ਕੀ ਕਹਿਣਾ
ਜੈ ਸ਼੍ਰੀ ਰਾਮ। ਬਹੁਤ ਚੰਗਾ ਹੋਇਆ, ਸਾਰਿਆਂ ਦੇ ਇਕੱਠ ਹੋਇਆ, ਸਾਰੇ ਮਿਲ ਕੇ ਸਭ ਕੁਝ ਕਰ ਰਹੇ ਆ, ਬਹੁਤ ਅੱਛਾ ਲੱਗ ਰਿਹਾ।
ਮੈਸੇਜ ਕੀ ਹੈਗਾ ਵਾ?
ਮੈਸੇਜ ਇਹੀ ਹੈ ਕਿ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ, ਮਿਲ ਜੁਲ ਕੇ ਰਹਿਣਾ ਚਾਹੀਦਾ। ਅੱਛਾ ਲੱਗਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਵੰਦੇ ਮਾਤਰਮ। ਜੈ ਸ਼੍ਰੀ ਰਾਮ।